ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Prime Punjab TV ਤੇ ਮੈਂ ਹਾਂ ਪੁਸ਼ਪਿੰਦਰ ਸੈਣੀ। ਅਮਰੀਕਾ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਹੋਰ ਪੰਜਾਬੀਆਂ ਦੇ ਨਾਲ ਭਰਿਆ ਜਹਾਜ਼ ਭਾਰਤ ਭੇਜਿਆ ਜਾ ਸਕਦਾ ਹੈ। ਪਿਛਲੇ ਦਿਨੀ ਹਰਿਆਣਾ ਦੇ ਨੌਜਵਾਨ ਜਿਹੜਾ ਜਹਾਜ਼ ਭੇਜਿਆ ਗਿਆ ਸੀ, ਉਸ ਦੇ ਵਿੱਚ ਸਵਾਰ ਹੋ ਕੇ ਅਮਰੀਕਾ ਤੋਂ ਭਾਰਤ ਆਏ ਸਨ। ਦੱਸ ਦਈਏ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਲੋਕ ਅਮਰੀਕਾ ਦੇ ਵਿੱਚ ਦਾਖਲ ਹੋਏ ਨੇ, ਉਹਨਾਂ ਦੀ ਫੜੋਫੜੀ ਵਿਚਕਾਰ ਇਸ ਤੋਂ ਇਲਾਵਾ ਜਿਹੜੇ ਟਰੱਕ ਡਰਾਈਵਰ ਨੇ, ਜਿਹੜੇ ਗੈਂਗਸਟਰ ਨੇ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ ਤੇ ਇਸੇ ਦੌਰਾਨ ਹੀ ਚਾਰ ਲੋਕਾਂ ਨੂੰ ਹੋਰ ਜਿਹੜਾ ਹੈ ਉਹ ਵੀ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਇਸ ਪੂਰੀ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਲਈ ਸਾਡੇ ਨਾਲ ਅਮਰੀਕਾ ਦੀ ਧਰਤੀ ਤੋਂ ਸੀਨੀਅਰ ਪੱਤਰਕਾਰ ਅਮਨਦੀਪ ਸਿੰਘ ਚੰਦ ਜੁੜੇ ਹੋਏ ਨੇ। ਸਰ, ਤੁਹਾਡਾ ਸਵਾਗਤ ਹੈ। ਇਸ ਬਾਬਤ ਇਹ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਇਸ ਬਾਰੇ ਤੁਹਾਡੇ ਤੋਂ ਜਾਣਕਾਰੀ ਜਿਹੜੀ ਹੈ ਉਹ ਲੈਣੀ ਚਾਹਾਂਗੇ।
ਹਾਂ ਜੀ, ਬਿਲਕੁਲ ਪੁਸ਼ਪਿੰਦਰ, ਲਗਾਤਾਰ ਹੀ ਇਮੀਗ੍ਰੈਂਟ ਦੇ ਉੱਪਰ ਡੋਨਲਡ ਟਰੰਪ ਸਾਹਿਬ ਸਖਤ ਨੇ ਔਰ ਜ਼ਾਹਰ ਜਿਹੀ ਗੱਲ ਹੈ ਕਿ ਇਹ ਸਾਰੀਆਂ ਚਰਚਾਵਾਂ ਉਦੋਂ ਚੱਲ ਰਹੀਆਂ ਨੇ ਜਦੋਂ ਸਾਡੇ ਮੁੰਡੇ ਜਿਹੜੇ ਨੇ, ਸਾਡੇ ਨੌਜਵਾਨ ਜਿਹੜੇ ਨੇ, ਜਾਂ ਤੇ ਉਹ ਕ੍ਰਾਈਮ ਦੀ ਦੁਨੀਆ ਦੇ ਵਿੱਚ ਵਾਹ ਵਾਸਤਾ ਰੱਖਣ ਲੱਗ ਪਏ ਨੇ ਜਾਂ ਫਿਰ ਹਾਦਸਿਆਂ ਨੂੰ ਸੱਦਾ ਦੇਣ ਲੱਗ ਪਏ ਨੇ। ਆ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਜਦੋਂ ਤੋਂ ਸੱਤਾ ਸੰਭਾਲੀ ਹੋਈ ਹੈ, ਇਹ ਜਿਹੜਾ ਪ੍ਰਕਿਰਿਆ ਹੈ ਇਮੀਗ੍ਰੈਂਟ ਦੇ ਉੱਪਰ ਸਖਤੀ ਦਿਖਾਈ ਜਾ ਰਹੀ ਹੈ, ਕਿਉਂਕਿ ਜਿਹੜੇ ਲੋਕ ਤਾਂ ਆਏ ਨੇ ਕੰਮ ਕਾਰ ਕਰਨ ਦੇ ਲਈ, ਜਿਹੜੇ ਲੋਕ ਤਾਂ ਲੀਗਲ ਤਰੀਕੇ ਦੇ ਨਾਲ ਇੱਥੇ ਰਹਿ ਰਹੇ ਨੇ, ਜਿਨ੍ਹਾਂ ਨੇ ਚਲੋ ਬਾਰਡਰ ਵੀ ਟੱਪਿਆ ਸੀਗਾ, ਉਸ ਤੋਂ ਬਾਅਦ ਵਰਕ ਪਰਮਿਟ ਆ ਲਿਆ, ਸਰਕਾਰ ਦੇ ਸਾਰੇ ਕਾਨੂੰਨ ਦੇ ਤਹਿਤ ਆਪਣੇ ਜਿਹੜੇ ਲਾਇਸੈਂਸ ਬਣਾਏ ਹੈਗੇ ਨੇ, ਫਿਰ ਕੰਮਕਾਰ ਕਰਦੇ ਪਏ ਨੇ, ਸੋਸ਼ਲ ਸਿਕਿਉਰਿਟੀਆਂ ਆਈਆਂ ਹੈਗੀਆਂ, ਦੇਖੋ ਉਹ ਤਾਂ ਹਜੇ ਵੀ ਕੰਮਕਾਰ ਕਰੀ ਜਾਂਦੇ ਨੇ। ਪਰ ਕੁਝ ਕੁ ਜਿਹੜੇ ਲੋਕ ਨੇ ਨਾ, ਜਿਹੜੇ ਜਿਹੜੇ ਇੱਧਰ ਆਪਣੇ ਆਪ ਨੂੰ ਕ੍ਰਾਈਮ ਦੀ ਦੁਨੀਆ ਦੇ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਰੱਖ ਲਈ, ਛੋਟਾ ਮੋਟਾ ਕ੍ਰਾਈਮ ਕਰ ਦਿੱਤਾ, ਫਿਰ ਉਸ ਤੋਂ ਬਾਅਦ ਵਾਰਦਾਤਾਂ ਦੇ ਵਿੱਚ ਜਿਸ ਤਰ੍ਹਾਂ ਟਰੱਕ ਹਾਦਸੇ ਹੋਏ ਨੇ, ਤੇ ਇਹੋ ਜਿਹੇ ਜਿਹੜੇ ਲੋਕ ਨੇ ਉਹਦਾ ਕਰਕੇ ਜਿਹੜੀ ਸਖਤਾਈ ਹੈ ਵੱਡੇ ਪੱਧਰ ਤੇ ਉਹ ਦੇਖੀ ਜਾ ਸਕਦੀ ਹੈ, ਖਾਸ ਕਰਕੇ ਮੀਡੀਆ ਦੇ ਵਿੱਚ।
ਜੀ
ਹਾਲਾਂਕਿ ਪਹਿਲਾਂ ਵੀ ਜਿਹੜਾ ਡਿਪੋਰਟੇਸ਼ਨ ਹੈ ਉਹ ਅੱਜ ਦੀ ਨਹੀਂ ਚੱਲਦੀ ਪਈ, ਪਹਿਲਾਂ ਵੀ ਕਾਫੀ ਸਰਕਾਰਾਂ ਦੇ ਵਿੱਚ, ਬਾਈਡਨ ਪ੍ਰਸ਼ਾਸਨ ਕਾਲ ਦੇ ਵਿੱਚ ਵੀ ਲੋਕ ਡਿਪੋਰਟ ਹੋਏ ਨੇ, ਉਸ ਤੋਂ ਪਹਿਲਾਂ ਓਬਾਮਾ ਕਾਲ ਦੇ ਵਿੱਚ, ਓਬਾਮਾ ਦਾ ਜਦੋਂ ਰਾਜ ਸੀਗਾ ਉਦੋਂ ਵੀ ਲੋਕ ਵੱਡੀ ਪੱਧਰ ਤੇ ਡਿਪੋਰਟ ਹੋਏ ਨੇ। ਪਰ ਰੌਲਾ ਰੱਪਾ ਜਿਹੜਾ ਨਾ ਮੀਡੀਆ ਦੇ ਵਿੱਚ ਹੈ। ਜਿਹੜਾ ਅੱਜ ਕੱਲ੍ਹ ਦਾ ਯੁੱਗ ਹੈ ਨਾ, ਜਿਹੜੀਆਂ ਸਰਕਾਰਾਂ ਮੀਡੀਆ ਅਦਾਰੇ ਜਿਹੜੇ ਨੇ ਉਹਨਾਂ ਨੂੰ ਆਪਣੇ ਵੱਸ ਦੇ ਵਿੱਚ ਕਰ ਲੈਂਦੀਆਂ, ਫਿਰ ਉਹਨਾਂ ਦੀ ਗੱਲ ਕੀਤੀ ਜਾਂਦੀ ਹੈ, ਵੱਡਾ ਬਣਾਇਆ ਜਾਂਦਾ, ਹਊਆ ਬਣਾਇਆ ਜਾਂਦਾ, ਤੇ ਉਸੇ ਤਰੀਕੇ ਦੇ ਨਾਲ ਜੇਕਰ ਡਿਪੋਰਟੇਸ਼ਨ ਹੋ ਰਹੀ ਹੈ ਤਾਂ ਉਸ ਨੂੰ ਵੱਡਾ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਖਾਸ ਕਰਕੇ ਇੱਥੋਂ ਦੇ ਲੋਕਾਂ ਦੇ ਵਿੱਚ ਕਿ ਅਸੀਂ ਤੁਹਾਡੇ ਲਈ ਕੰਮ ਕਰ ਰਹੇ ਹਾਂ, ਕਿਉਂਕਿ ਏਜੰਡਾ ਤਾਂ ਇਹੀ ਸੀ ਨਾ ਟਰੰਪ ਸਾਹਿਬ ਦਾ ਕਿ ਅਸੀਂ ਇਮੀਗ੍ਰੈਂਟ ਦੇ ਉੱਪਰ ਸਖਤੀ ਕਰਕੇ ਉਹਨਾਂ ਕੋਲ ਨੌਕਰੀਆਂ ਖੋਹ ਕੇ ਅਸੀਂ ਤੁਹਾਨੂੰ ਦੇਣੀਆਂ ਜਿਹੜੇ ਇੱਥੋਂ ਦੇ ਵਸਨੀਕ ਹੈਗੇ ਨੇ, ਤੇ ਉਹਨਾਂ ਨੂੰ ਦਿਖਾਉਣ ਦੇ ਲਈ ਇਹ ਸਾਰੀਆਂ ਜਿਹੜੀਆਂ ਕਾਰਵਾਈਆਂ ਨੇ ਕੀਤੀਆਂ ਜਾ ਰਹੀਆਂ ਨੇ। ਔਰ ਇਹਦੇ ਵਿੱਚ ਵੀ ਕੋਈ ਕੋਈ ਦੋ ਰਾਏ ਨਹੀਂ ਹੈਗੀ ਕਿ ਜਿਹੜੇ ਲੋਕ ਸਾਡੇ ਬਾਰਡਰ ਟੱਪ ਕੇ ਆਏ, ਬਾਈਡਨ ਪ੍ਰਸ਼ਾਸਨ ਕਾਲ ਦੇ ਵਿੱਚ ਜਦੋਂ ਸਖਤਾਈ ਘੱਟ ਸੀ, ਲੋਕ ਇਸ ਤਰ੍ਹਾਂ ਆਉਂਦੇ ਸੀ ਜਿਵੇਂ ਮਲਟੀਪਲ ਵੀਜ਼ਾ ਲੱਗਾ ਹੋਵੇ। ਬਾਰਡਰ ਮੈਕਸੀਕੋ ਦਾ ਟੱਪਦੇ ਸੀਗੇ, ਦੂਜੇ ਤੀਜੇ ਦਿਨ ਹੀ ਬਾਹਰ ਛੱਡ ਦਿੱਤਾ ਜਾਂਦਾ ਸੀਗਾ। ਥੋੜਾ ਬੋਲਾ ਕਈਆਂ ਨੂੰ ਬੌਂਡ ਪਾਉਂਦੇ ਸੀਗੇ ਜਾਂ ਨਹੀਂ ਵੀ ਕਈਆਂ ਨੂੰ ਬੌਂਡ ਪਾਉਂਦਾ ਸੀਗਾ ਤੇ ਵਾਪਸ ਜਿਹੜਾ ਅਮਰੀਕਾ ਦੇ ਵਿੱਚ ਦਾਖਲ ਹੋ ਜਾਂਦੇ ਸੀ। ਉਸ ਪ੍ਰਕਿਰਿਆ ਦੇ ਤਹਿਤ ਬਹੁਤ ਲੋਕ ਇਦਾਂ ਦੇ ਵੀ ਆਏ ਜਿਹੜੇ ਜਿਨ੍ਹਾਂ ਨੇ ਭਾਰਤ ਦੇ ਵਿੱਚ ਪੁਲਿਸ ਨੂੰ ਲੋੜੀਂਦੇ ਸੀਗੇ, ਉੱਥੇ ਕ੍ਰਾਈਮ ਕੀਤੇ, ਉੱਥੇ ਕਤਲੋਗਾਰਤ ਦੇ ਵਿੱਚ ਇਲਜ਼ਾਮ ਲੱਗੇ ਤੇ ਉਹ ਟੱਪ ਕੇ ਇੱਧਰ ਆ ਗਏ। ਤੇ ਜਿਹੜੀਆਂ ਆਦਤਾਂ ਹੁੰਦੀਆਂ ਉਹ ਕਿੱਥੇ ਜਾਂਦੀਆਂ ਪੁਸ਼ਪਿੰਦਰ? ਫਿਰ ਇੱਥੇ ਜਦੋਂ ਉਹਨਾਂ ਨੇ ਕੰਮਕਾਰ ਕਰਨਾ ਸ਼ੁਰੂ ਕੀਤਾ ਤਾਂ ਇੱਥੇ ਵੀ ਉਹਨਾਂ ਦੇ ਰੌਲੇ ਪੈਣੇ ਸ਼ੁਰੂ ਹੋ ਗਏ। ਕਿਸੇ ਨੇ ਡਰਾਵਾ ਧਮਕਾ ਧਮਕਾ ਦਿੱਤਾ।
ਜੀ
ਫਿਰ ਗਨ ਕਲਚਰ ਇੱਧਰ ਬਹੁਤ ਪ੍ਰਮੋਟ ਹੁੰਦਾ ਹੈ, ਗਨ ਆਸਾਨੀ ਨਾਲ ਮਿਲ ਜਾਂਦੀ ਹੈ, ਕਿਤੇ ਗੋਲੀਆਂ ਚਲਾਤੀਆਂ, ਕਿਸੇ ਕੋਲੋਂ ਫਿਰੌਤੀ ਮੰਗ ਲਈ। ਤਾਂ ਇਹੋ ਜਿਹੇ ਜਿਹੜੇ ਲੋਕ ਨੇ ਨਾ ਹੁਣ ਉਹਨਾਂ ਨੂੰ ਵੀ ਜਿਹੜਾ ਡਿਪੋਰਟ ਹੈ ਕੀਤਾ ਜਾ ਰਿਹਾ। ਮੈਂ ਇੱਕ ਚੀਜ਼ ਇੱਥੇ ਕਲੀਅਰ ਕਰਦਾ ਇਸ ਖਬਰ ਵੱਲ ਜਾਣ ਤੋਂ ਪਹਿਲਾਂ ਕਿ ਜਦੋਂ ਦੇ ਟਰੰਪ ਸਾਹਿਬ ਆਏ ਨੇ, ਉਹਨਾਂ ਨੇ ਨਿੱਕੇ ਨਿੱਕੇ ਕ੍ਰਾਈਮ ਵੀ ਇਹਦੇ ਵਿੱਚ ਪਾ ਦਿੱਤੇ ਹੈਗੇ ਨੇ ਕਿ ਉਹਨਾਂ ਨੂੰ ਵੀ ਅਸੀਂ ਡਿਪੋਰਟ ਕਰਨਾ ਹੈਗਾ।
ਜੀ
ਨਿੱਕੇ ਨਿੱਕੇ ਕ੍ਰਾਈਮ, ਈਵਨ ਦੋ ਕਿ ਤੁਸੀਂ ਆ ਕਿਸੇ ਸਟੋਰ ਤੇ ਚੋਰੀ ਕਰਦੇ ਫੜੇ ਜਾਂਦੇ ਹੋ, ਸਮਾਨ ਲੁਕੋ ਕੇ ਬਾਹਰ ਲਿਆਉਂਦੇ ਫੜੇ ਜਾਂਦੇ ਹੋ, ਫਿਰ D U I, driving under influence, ਮਤਲਬ ਕੋਈ ਨਸ਼ਾ ਕਰਕੇ ਤੁਸੀਂ ਗੱਡੀ ਚਲਾ ਰਹੇ ਹੋ, ਟਰੱਕ ਚਲਾ ਰਹੇ ਹੋ, ਤਾਂ ਇਹਨਾਂ ਲੋਕਾਂ ਨੂੰ ਵੀ ਡਿਪੋਰਟ ਕੀਤਾ ਜਾ ਸਕਦਾ ਹੈ। ਤੇ ਹੁਣ ਆਪਾਂ ਇਸ ਖਬਰ ਦੇ ਬਾਬਤ ਗੱਲ ਕਰੀਏ, ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਦੇ ਬਾਬਤ ਜਿਹੜਾ ਹੈਗਾ ਹੈ ਕਿ ਆ ਅਮਰੀਕਾ ਵਿੱਚ ਪੰਜਾਬੀ ਟਰੱਕ ਡਰਾਈਵਰਾਂ ਤੇ ਗੈਂਗਸਟਰਾਂ ਦੀ ਜਿਹੜੀ ਫੜੋ ਫੜਾਈ ਹੈ ਉਹ ਜਾਰੀ ਹੈਗੀ ਹੈ। ਚਾਰ ਜਣਿਆਂ ਨੂੰ ਇਮੀਗ੍ਰੇਸ਼ਨ ਅਫਸਰਾਂ ਵੱਲੋਂ ਕਾਬੂ ਕੀਤੇ ਜਾਣ ਦੀ ਜਿਹੜੀ ਰਿਪੋਰਟ ਹੈ ਉਹ ਸਾਹਮਣੇ ਆ ਰਹੀ ਹੈ ਔਰ ਇਹ ਜਿਹੜੀ ਰਿਪੋਰਟ ਹੈ ਇੱਥੋਂ ਦਾ ਇੰਗਲਿਸ਼ ਜਿਹੜਾ ਮੀਡੀਆ ਹੈ ਉਹ ਕਰ ਰਿਹਾ ਹੈਗਾ ਔਰ ਸਾਫ਼ ਤੌਰ ਤੇ ਉਹਨਾਂ ਨੇ ਇੱਥੋਂ ਤੱਕ ਕਿਹਾ ਹੈਗਾ ਕਿ ਸ਼ਨਾਖਤ ਜਿਹੜੀ ਹੈ ਇਹਨਾਂ ਲੋਕਾਂ ਦੀ ਲਾਰੈਂਸ ਬਿਸ਼ਨੋਈ ਗਰੋਹ ਦੇ ਸਾਬਕਾ ਮੈਂਬਰ ਅਤੇ ਧੂਰਕੋਟ ਨਾਲ ਸੰਬੰਧਿਤ ਹਰਦੀਪ ਸਿੰਘ ਜੱਗਾ ਵਜੋਂ ਕੀਤੀ ਗਈ ਹੈ।
ਜੀ
ਇਸ ਵੇਲੇ ਰੋਹਿਤ ਗੁਦਾਹਾ ਗਰੋਹ ਨਾਲ ਕੰਮ ਕਰ ਰਹੇ ਜੱਗੇ ਨੂੰ ਕੈਨੇਡਾ ਅਮਰੀਕਾ ਦੇ ਬਾਰਡਰ ਨੇੜੇ ਗ੍ਰਿਫਤਾਰ ਕੀਤਾ ਗਿਆ, ਪਰ ਦੂਜੇ ਪਾਸੇ ਕੈਲੀਫੋਰਨੀਆ ਦੇ ਬੇਕਰਸਫੀਲਡ ਇਲਾਕੇ ਵਿੱਚ ਤਿੰਨ ਪੰਜਾਬੀਆਂ ਨੂੰ ਗ੍ਰਿਫਤਾਰ ਕਰਕੇ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਭੇਜ ਦਿੱਤਾ ਗਿਆ।
ਜੀ
ਔਰ ਜਾਣਕਾਰੀ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਸਟਮ ਐਨਫੋਰਸਮੈਂਟ ਦੇ ਦਫ਼ਤਰ ਵਿੱਚ ਜਦੋਂ ਉਹ ਸੱਦਦੇ ਨਾ ਸਾਡੇ ਜਿਹੜੇ ਮੁੰਡੇ ਆਏ ਹੁੰਦੇ ਨੇ ਟੱਪ ਕੇ, ਫਿਰ ਉਹਨਾਂ ਦੀ ਹਾਜ਼ਰੀ ਲੱਗਦੀ ਆ, ਆਈਸ ਵਾਲੇ ਸੱਦਦੇ ਹੈਗੇ ਨੇ, ਤਾਂ ਉੱਥੇ ਪਹੁੰਚੇ ਸੀ ਹਾਜ਼ਰੀ ਲਗਵਾਉਣ ਵਾਸਤੇ, ਜਿੱਥੇ ਦੋ ਪੰਜਾਬੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਦੇ ਨਾਲ ਇੱਕ ਹੋਰ ਜਿਹੜਾ ਗੱਡੀ ਦੇ ਵਿੱਚ ਗਿਆ ਸੀਗਾ ਉਸ ਨੂੰ ਵੀ ਜਿਹੜਾ ਗ੍ਰਿਫਤਾਰ ਹੈ ਉਹ ਕੀਤਾ ਗਿਆ ਹੈਗਾ।
ਜੀ ਜੀ
ਤੇ ਇਹ ਜਦੋਂ ਗ੍ਰਿਫਤਾਰ ਕੀਤੇ ਗਏ ਨੇ ਤਾਂ ਇਹਨਾਂ ਦੇ ਇੱਧਰ ਵੀ ਜਿਹੜਾ ਕ੍ਰਾਈਮ ਉਹ ਪਾਇਆ ਗਿਆ ਹੈਗਾ, ਇਸ ਕਰਕੇ ਇਹਨਾਂ ਨੂੰ ਡਿਪੋਰਟ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇੱਥੇ ਦੱਸਣਾ ਬਣਦਾ ਹੈ ਪੁਸ਼ਪਿੰਦਰ ਕਿ ਦੋ ਦਿਨ ਪਹਿਲਾਂ ਹੀ ਹਰਿਆਣਾ ਦੇ ਨੌਜਵਾਨਾਂ ਦੇ ਨਾਲ ਜਿਹੜਾ ਭਰਿਆ ਹੋਇਆ ਇੱਕ ਜਹਾਜ਼ ਸੀਗਾ ਜਿਹਦੇ ਵਿੱਚ ਉਣੰਜਾ ਲੋਕ ਸੀਗੇ, ਉਹਦੇ ਵਿੱਚ ਵੀ ਇੱਕ ਕਿਹਾ ਜਾ ਰਿਹਾ ਕਿ ਗੈਂਗਸਟਰ ਸੀਗਾ ਜਿਸ ਨੂੰ ਭਾਰਤ ਰਵਾਨਾ ਕੀਤਾ ਗਿਆ ਹੈਗਾ।
ਜੀ
ਤੇ ਹੁਣ ਜਲਦੀ ਇਹ ਜਿਹੜੇ ਨੌਜਵਾਨ ਨੇ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ, ਜਿਨ੍ਹਾਂ ਨੂੰ ਕਲਾਵੇ ਦੇ ਵਿੱਚ ਲਿਆ ਗਿਆ ਹੈਗਾ ਆਈਸ ਦੇ ਵੱਲੋਂ, ਇਹਨਾਂ ਨੂੰ ਵੀ ਜਿਹੜਾ ਡਿਪੋਰਟ ਹੈ ਉਹ ਕੀਤਾ ਜਾ ਸਕਦਾ ਹੈਗਾ।
ਜੀ ਜੀ ਬਿਲਕੁਲ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਆਟੇ ਦੇ ਨਾਲ ਘੁੰਨ ਵੀ ਪਿਸਦਾ ਏ, ਲੱਗਦਾ ਹੈ ਕਿ ਜਿਹੜੇ ਲੋਕ ਸਹੀ ਤਰੀਕੇ ਦੇ ਨਾਲ ਗਏ ਨੇ, ਉੱਥੇ ਸਹੀ ਤਰੀਕੇ ਨਾਲ ਕੰਮ ਕਰ ਰਹੇ ਨੇ, ਆਪਣੀ ਰੋਜੀ ਰੋਟੀ ਕਮਾ ਰਹੇ ਨੇ, ਉਹਨਾਂ ਦੇ ਉੱਤੇ ਵੀ ਜਿਹੜਾ ਹੈ ਉਹ ਅਸਰ ਵੇਖਣ ਨੂੰ ਮਿਲ ਰਿਹਾ ਉੱਥੇ?
ਆ ਬਿਲਕੁਲ, ਦੇਖੋ, ਬਹੁਤ ਸਾਰੇ ਅਸਲ ਦੇ ਵਿੱਚ ਹੁੰਦਾ ਕੀ ਹੈ ਕਿ PUNJAB ਭਾਰਤ ਦੇ ਵਿੱਚ ਕੋਈ ਨੌਕਰੀ ਦੇ ਪੱਖੋਂ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੈ, ਕੰਮ ਕਾਰ ਮਿਲਦਾ ਨਹੀਂ ਹੈ ਜਾਂ ਅਸੀਂ ਕਰਨਾ ਵੀ ਨਹੀਂ ਚਾਹੁੰਦੇ, ਇਹਦੇ ਤੇ ਇੱਕ ਵੱਖਰੀ ਡਿਸਕਸ਼ਨ ਹੋ ਹੋਣੀ ਚਾਹੀਦੀ ਹੈਗੀ ਹੈ। ਪਰ ਜਿਸ ਤਰੀਕੇ ਦੇ ਨਾਲ ਸਾਡੇ ਉੱਥੇ PUNJAB ਦੇ, ਭਾਰਤ ਦੇ ਹਾਲਾਤ ਨੇ, ਨੌਜਵਾਨ ਤਤਪਰ ਰਹਿੰਦੇ ਨੇ ਵਿਦੇਸ਼ਾਂ ਦੇ ਵੱਲ ਘਾਹਾਂ ਕੱਤਣ ਲਈ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਵੱਲ ਵੱਡੀ ਪੱਧਰ ਤੇ ਸਾਡੇ ਲੋਕ ਜਾਂਦੇ ਨੇ ਤੇ ਕੁਝ ਕੁ ਮਜਬੂਰੀਆਂ ਵੀ ਹੁੰਦੀਆਂ ਨੇ ਕਿ ਘਰ ਦੇ ਆਰਥਿਕ ਹਾਲਾਤ ਜਿਹੜੇ ਨੇ ਉਹਨਾਂ ਨੂੰ ਸੁਖਾਲਾ ਕਰਨ ਦੇ ਲਈ ਨੌਜਵਾਨ PUNJAB ਤੋਂ ਜਾਂ ਭਾਰਤ ਤੋਂ ਪੈਰ ਪੱਟਦਾ ਹੈਗਾ। ਦੇਖੋ, ਬਹੁਤ ਲੋਕ ਨੇ, ਬਹੁਤ ਨੌਜਵਾਨ ਜਿਹੜੇ ਨੇ ਉਹ ਮਿਹਨਤੀ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈਗਾ ਕਿ ਅਸੀਂ ਇੱਥੇ ਮਿਹਨਤ ਕਰਨ ਦੇ ਲਈ ਆਏ ਹਾਂ, ਉਹ ਬਹੁਤੇ ਕਰਦੇ ਵੀ ਨੇ, ਆਪਣੇ ਪਰਿਵਾਰ ਨੂੰ ਸੁਖਾਲਾ ਕਰਨ ਦੇ ਲਈ ਪਿੱਛੇ ਪੈਸੇ ਵੀ ਭੇਜਦੇ ਨੇ। ਪਰ ਜਿੱਦਾਂ ਮੈਂ ਦੱਸਿਆ ਨਾ ਕਿ ਬਾਈਡਨ ਪ੍ਰਸ਼ਾਸਨ ਕਾਲ ਵੇਲੇ ਥੋੜੀ ਜਿਹੀ ਢਿੱਲ ਦਿੱਤੀ ਗਈ, ਬਹੁਤ ਲੋਕ ਉਦੋਂ ਬਾਰਡਰ ਟੱਪ ਕੇ ਵੱਡੀ ਪੱਧਰ ਤੇ ਆਏ ਤੇ ਉਹਨਾਂ ਦੇ ਨਾਲ ਫਿਰ ਇਹੋ ਜਿਹੇ ਜਿਹੜੇ ਕ੍ਰਿਮੀਨਲ ਮਾਈਂਡਡ ਲੋਕ ਹੈਗੇ ਨੇ ਉਹ ਵੀ ਇੱਥੇ ਪਹੁੰਚ ਗਏ ਤੇ ਇੱਥੇ ਆ ਕੇ ਉਹ ਘਟਨਾਵਾਂ ਨੂੰ ਅੰਜਾਮ ਦਿੰਦੇ ਰਹੇ।
ਜੀ ਜੀ
ਤੇ ਜਿੱਦਾਂ ਤੁਸੀਂ ਆਟੇ ਦੇ ਨਾਲ ਘੁਣ ਦਾ ਜ਼ਿਕਰ ਕਰ ਰਹੇ ਹੋ ਨਾ, ਤਾਂ ਫਿਰ ਜਦੋਂ ਇੱਕ ਕਿਸੇ ਕਮਿਊਨਿਟੀ ਦਾ ਬੰਦਾ ਕ੍ਰਾਈਮ ਕਰ ਦਿੰਦਾ ਤਾਂ ਫਿਰ ਸਾਰੀ ਕਮਿਊਨਿਟੀ ਨੂੰ ਭੁਗਤਣਾ ਪੈਂਦਾ ਹੈ। ਹੁਣ ਹਾਦਸੇ ਤਾਂ ਹੋਏ ਆ, ਉਹਦੇ ਵਿੱਚ ਪੰਜਾਬੀ ਨੌਜਵਾਨਾਂ ਦੀ ਸ਼ਮੂਲੀਅਤ ਰਹੀ ਹੈ, ਚਾਹੇ ਉਹ ਹਰਜਿੰਦਰ ਸਿੰਘ ਹੈ, ਚਾਹੇ ਜਸ਼ਨਪ੍ਰੀਤ ਹੈਗਾ।
ਜੀ
ਪਰ ਤੁਸੀਂ ਦੇਖੋ, ਰੈਸਿਜ਼ਮ ਦੇ ਤੌਰ ਤੇ ਸਾਡੇ ਬਹੁਤ ਸਾਰੇ ਜਿਹੜੇ ਦਸਤਾਰਧਾਰੀ ਨੌਜਵਾਨ ਨੇ, ਜਿਹੜਾ ਪਰਨਾ ਸਜਾਉਂਦੇ ਹੈਗੇ ਨੇ, ਉਹਨਾਂ ਨੂੰ ਇੱਕ ਨਫ਼ਰਤ ਦੀ ਭਾਵਨਾ ਦੇ ਨਾਲ ਕੁਝ ਕੁ ਲੋਕ, ਸਾਰੇ ਨਹੀਂ, ਕੁਝ ਕੁ ਤਾਂ ਬਹੁਤ ਲੋਕ ਇੱਧਰ ਵਧੀਆ ਨੇ, ਕੁਝ ਕੁ ਲੋਕ ਦੇਖਦੇ ਹੈਗੇ ਨੇ। ਦੇਖੋ, ਜਿਹੜਾ ਤੇ ਬੰਦਾ ਕ੍ਰਿਮੀਨਲ ਮਾਈਂਡਡ ਹੁੰਦਾ ਨਾ, ਜਿਹਨੇ ਕ੍ਰਾਈਮ ਕਰਨਾ, ਉਹਦਾ ਧਰਮ, ਜਾਤ ਪਾਤ ਕੁਝ ਨਹੀਂ ਹੁੰਦਾ। ਉਹ ਕਿਸੇ ਵੀ ਧਰਮ ਦਾ ਹੋਵੇ, ਜਿਹੜਾ ਮਾੜਾ ਬੰਦਾ ਹੈ ਉਹ ਕਿਸੇ ਵੀ ਧਰਮ ਦੇ ਵਿੱਚ, ਕਿਸੇ ਵੀ ਜਾਤ ਦੇ ਵਿੱਚ, ਕਿਸੇ ਵੀ ਫਿਰਕੇ ਦੇ ਵਿੱਚ ਹੋ ਸਕਦਾ ਹੈ। ਉਹ ਆਪਾਂ ਦੇਖਦੇ ਹੀ ਹਾਂ ਆਪਣੇ ਪੰਜਾਬੀਆਂ ਦੇ ਵਿੱਚ ਵੀ ਇੱਦਾਂ ਦੇ ਲੋਕ ਨੇ, ਜਾਂ ਜਿੱਦਾਂ ਆਪਾਂ ਗੱਲ ਕਰਦੇ ਹਾਂ ਪ੍ਰਵਾਸੀਆਂ ਦੀ, ਸਾਡੇ PUNJAB ਦੇ ਵਿੱਚ ਆਏ ਨੇ, ਤਾਂ ਸਾਰੇ ਪ੍ਰਵਾਸੀ ਨਹੀਂ ਮਾੜੇ ਹੁੰਦੇ। ਇਸੇ ਤਰੀਕੇ ਦੇ ਨਾਲ ਇੱਥੇ ਕੁਝ ਕੁ ਲੋਕ ਗਲਤੀ ਤਾਂ ਕਰ ਦਿੰਦੇ ਨੇ, ਪਰ ਖਮਿਆਜਾ ਜਿਹੜਾ ਵੱਡੇ ਪੱਧਰ ਤੇ ਉਹ ਸਾਰਿਆਂ ਨੂੰ ਭੁਗਤਣਾ ਪੈਂਦਾ ਹੈ। ਤੁਸੀਂ ਇੱਕ ਚੀਜ਼ ਤੁਹਾਨੂੰ ਯਾਦ ਹੋਣਾ ਹੈ ਕਿ PUNJAB ਦੇ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਬਹੁਤ ਜਿਹੜੀ ਹਰਕਤ ਜਿਹੜੀ ਇਦਾਂ ਦੀ ਕੀਤੀ ਗਈ ਕਿ ਵੱਡੀ ਪੱਧਰ ਤੇ ਉਹਦੀ ਚਰਚਾ ਹੋਈ, ਤੇ ਅਸੀਂ ਕੀ ਕਰਨ ਲੱਗ ਪਏ, ਅਸੀਂ ਸਾਰੇ ਜਿੰਨੇ ਵੀ ਪ੍ਰਵਾਸੀ ਆਏ ਸੀ ਉਹਨਾਂ ਨੂੰ ਇਹ ਕਹਿਣ ਲੱਗ ਪਏ ਕਿ ਸਾਡਾ PUNJAB ਛੱਡ ਕੇ ਤੁਸੀਂ ਚੱਲ ਜਾਓ, ਜਦ ਕਿ ਅਸੀਂ ਵੀ ਤਾਂ ਕਿਤੇ ਨਾ ਕਿਤੇ ਗਲਤ ਆ ਨਾ।
ਜੀ
ਦੇਖੋ, ਆ ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਕੋਈ ਮਜ਼ਹਬ ਨਹੀਂ ਹੈ ਜਿਹਨੇ ਕ੍ਰਾਈਮ ਕਰਨਾ ਹੈ ਨਾ, ਉਹ ਪੰਜਾਬੀ ਵੀ ਹੋ ਸਕਦਾ, ਬਿਹਾਰੀ ਵੀ ਹੋ ਸਕਦਾ, ਉਹ ਕਿਸੇ ਬਾਹਰਲੇ ਸੂਬੇ ਦਾ ਵੀ ਹੋ ਸਕਦਾ, ਉਹ ਇੱਥੋਂ ਦੇ ਜਿਹੜੇ ਵਸਨੀਕ ਨੇ ਆ ਗੋਰੇ ਕਾਲੇ ਉਹ ਵੀ ਹੋ ਸਕਦੇ ਨੇ। ਇਸ ਕਰਕੇ ਸਾਰਿਆਂ ਨੂੰ ਇੱਕੋ ਰੱਸੀ ਤੇ ਅਸੀਂ ਵੀ ਬੰਨ੍ਹਦੇ ਹਾਂ ਤੇ ਇਹ ਵੀ ਲੋਕ ਉਸੇ ਰਸਤੇ ਤੇ ਤੁਰਦੇ ਨੇ, ਰੈਸਿਜ਼ਮ ਦੀ ਤੌਰ ਤੇ ਸਾਰਿਆਂ ਨੂੰ ਦੇਖਦੇ ਹੈਗੇ, ਜੋ ਕਿ ਸਰਾਸਰ ਗਲਤ ਹੈਗਾ।
ਬਿਲਕੁਲ
ਔਰ ਜਿਹੜੀ ਆਪਾਂ ਖਬਰ ਦੀ ਸਾਂਝ ਪਵਾ ਰਹੇ ਹੈਗੇ ਆ, ਇਹ ਜਿਹੜਾ ਡਿਪੋਰਟੇਸ਼ਨ ਦਾ ਦੌਰ ਚੱਲ ਰਿਹਾ ਹੈਗਾ, ਕਿਉਂਕਿ ਇੱਥੇ ਆਈਸ ਦੀਆਂ ਰੇਡਾਂ ਪੈ ਰਹੀਆਂ ਹੈਗੀਆਂ ਨੇ।
ਜੀ
ਪਹਿਲਾਂ ਤਾਂ ਵੱਖ-ਵੱਖ ਸਟੇਟਾਂ, ਓਕਲਾਹੋਮਾ ਦੇ ਵਿੱਚ, ਨਿਊ ਮੈਕਸੀਕੋ ਦੇ ਵਿੱਚ ਜਾਂ ਟੈਕਸਸ ਦੇ ਵਿੱਚ, ਇੰਡੀਆਨਾ ਦੇ ਵਿੱਚ ਵੱਡੀ ਪੱਧਰ ਤੇ ਇਹ ਜਿਹੜੀਆਂ ਰੇਡਾਂ ਸੀ ਚੱਲ ਰਹੀਆਂ, ਸ਼ਿਕਾਗੋ ਦੇ ਵਿੱਚ ਚੱਲ ਰਹੀਆਂ ਸੀਗੀਆਂ। ਔਰ ਕੈਲੀਫੋਰਨੀਆ ਜਿਹੜੀ ਸਟੇਟ ਹੈ, ਇਹ ਜਿਹੜੀ ਸੱਤਾਧਾਰੀ ਪਾਰਟੀ ਹੈਗੀ ਹੈ ਉਸ ਤੋਂ ਉਲਟ ਹੋ ਕੇ ਚੱਲਦੀ ਹੈ, ਕਿਉਂਕਿ ਇਹ ਕਿਹਾ ਜਾਂਦਾ ਕਿ ਜਿਹੜੇ ਲੋਕ ਇਮੀਗ੍ਰੈਂਟ ਨੇ ਉਹਨਾਂ ਦਾ ਥੋੜਾ ਜਿਹਾ ਪੱਖ ਪੂਰਦੀ ਹੈ। ਤੇ ਪਰ ਹੁਣ ਵੱਡੀ ਪੱਧਰ ਤੇ ਜਿਹੜੀਆਂ ਆਈਸ ਦੀਆਂ ਰੇਡਾਂ ਨੇ ਕੈਲੀਫੋਰਨੀਆ ਦੇ ਵਿੱਚ ਵੀ ਚੱਲ ਰਹੀਆਂ ਹੈਗੀਆਂ। ਕੈਲੀਫੋਰਨੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਜਿਹੜੀ ਆਈਸ ਹੈ ਉਹ ਦੇਖੀ ਗਈ ਹੈਗੀ ਹੈ। ਔਰ ਜਿਹੜੇ ਲੋਕ ਪੁਸ਼ਪਿੰਦਰ ਡਿਟੇਨ ਕੀਤੇ ਨੇ ਨਾ, ਜਿਹੜੇ ਡਿਟੇਨ ਕੀਤੇ ਨੇ ਲੋਕ, ਉਹਨਾਂ ਲੋਕਾਂ ਨੂੰ ਤੇ ਫਿਰ ਡਿਪੋਰਟੇਸ਼ਨ 'ਚ ਪਾਉਣਾ ਹੀ ਸੀਗਾ। ਤੇ ਉਹ ਹੁਣ ਜਿਹੜੀ ਪ੍ਰਕਿਰਿਆ ਹੈ, ਉਣੰਜਾ ਲੋਕ ਪਹਿਲਾਂ ਆਏ ਨੇ, ਹੁਣ ਦੂਜਾ ਜਹਾਜ਼ ਤਿਆਰ ਹੈਗਾ ਤੇ ਹੁਣ ਇਹ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਕਿ ਵੱਡੀਆਂ ਜਿਹੜੀਆਂ ਇੱਥੋਂ ਜਿਹੜੇ ਲੋਕ ਨੇ ਭਾਰਤ ਦੇ ਜਾਂ PUNJAB ਦੇ, ਉਹ ਡਿਪੋਰਟ ਕੀਤੇ ਜਾ ਸਕਦੇ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਅਮਨਦੀਪ ਜੀ ਸਾਡੇ ਨਾਲ ਜੁੜਨ ਦੇ ਲਈ ਤੇ ਇਸ ਖਬਰ ਦੇ ਉੱਤੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਉਮੀਦ ਜਤਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਜਲਦ ਸੁਧਰਨਗੇ ਤੇ ਜਿਹੜੇ ਹੁਣ ਇਸ ਸਮੇਂ ਹਾਲਾਤ ਅਮਰੀਕਾ ਵਿੱਚ ਬਣੇ ਹੋਏ ਨੇ ਉਹ ਜਲਦ ਹੀ ਜਿਹੜੀ ਹੈ ਹਾਲਾਤ ਸੁਧਰਨਗੇ ਤੇ ਜਿਹੜੇ ਪਹਿਲਾਂ ਵਾਂਗ ਜਿਹੜੀ ਜ਼ਿੰਦਗੀ ਹੈ ਉਹ ਆਮ ਜਿਹੜੇ ਲੋਕ ਨੇ ਉਹ ਜੀ ਬਤੀਤ ਕਰ ਸਕਣਗੇ। ਜੀ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ।